ਅਕਾਲ ਜੀ, ਤੇ ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਪੰਜ ਪਿਆਰਿਆਂ ਦੇ ਨਾਮ ਜੀ। ਆਪਾਂ ਭਾਈ ਦਇਆ ਸਿੰਘ ਜੀ, ਇਹ ਦਇਆ ਰਾਮ ਲਾਹੌਰ ਪੰਜਾਬ ਦੇ ਰਹਿਣ ਵਾਲੇ ਖੱਤਰੀ ਸਨ ਜੀ। ਭਾਈ ਧਰਮ ਸਿੰਘ ਜੀ, ਇਹ ਧਰਮਦਾਸ ਹਸਤਨਾਪੁਰ ਦਿੱਲੀ ਦੇ ਰਹਿਣ ਵਾਲੇ ਜੱਟ ਸਨ। ਭਾਈ ਹਿੰਮਤ ਸਿੰਘ ਜੀ, ਇਹ ਹਿੰਮਤ ਰਾਏ ਜਗਨਨਾਥਪੁਰੀ ਉੜੀਸਾ ਦੇ ਰਹਿਣ ਵਾਲੇ ਝਿਊਰ ਸਨ। ਭਾਈ ਮੋਹਕਮ ਸਿੰਘ ਜੀ, ਇਹ ਮੋਹਕਮ ਚੰਦ ਦਵਾਰਕਾ ਗੁਜਰਾਤ ਦੇ ਰਹਿਣ ਵਾਲੇ ਛੀਂਬੇ ਸਨ। ਭਾਈ ਸਾਹਿਬ ਸਿੰਘ ਜੀ, ਇਹ ਸਾਹਿਬ ਚੰਦ ਬਿਦਰ ਕਰਨਾਟਕਾ ਦੇ ਰਹਿਣ ਵਾਲੇ ਨਾਈ ਸਨ। ਇਹ ਸੀ ਜੀ ਸਾਡੇ ਪੰਜ ਪਿਆਰਿਆਂ ਦੇ ਨਾਮ। ਪਹਿਲੇ ਨੇ ਭਾਈ ਦਇਆ ਸਿੰਘ ਜੀ, ਦੂਸਰੇ ਨੇ ਭਾਈ ਧਰਮ ਸਿੰਘ ਜੀ, ਤੀਸਰੇ ਨੇ ਭਾਈ ਹਿੰਮਤ ਸਿੰਘ ਜੀ, ਚੌਥੇ ਨੇ ਭਾਈ ਮੋਹਕਮ ਸਿੰਘ ਜੀ, ਪੰਜਵੇਂ ਭਾਈ ਸਾਹਿਬ ਸਿੰਘ ਜੀ। ਇਹ ਸੀ ਜੀ ਪੰਜ ਪਿਆਰਿਆਂ ਦੇ ਨਾਂ। ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਿਖਾਇਆ ਕਰੋ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ, ਤਾਂ ਜੋ ਸਾਡੇ ਬੱਚੇ ਇਹ ਚੀਜ਼ਾਂ ਸਿੱਖ ਸਕਣ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ। ਦੇਸ਼ਾਂ ਵਿਦੇਸ਼ਾਂ 'ਚ ਵੀਡੀਓ ਜ਼ਰੂਰ ਪਹੁੰਚਾਇਆ ਕਰੋ, ਕਿਉਂਕਿ ਬਾਹਰ ਕਈ ਬੱਚੇ ਸਿਆਣੇ ਜਿਨ੍ਹਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ, ਉਹ ਪੰਜਾਬੀ ਸਿੱਖ ਸਕਣ, ਵੇਖ ਸਕਣ ਤੇ ਆਪਣੀ ਸਿੱਖੀ ਨਾਲ ਜੁੜ ਸਕਣ ਜੀ। ਸਤਿ ਸ਼੍ਰੀ ਅਕਾਲ ਜੀ।